ਆਪਾਂ ਅਰਦਾਸ ਦੇ ਵਿੱਚ ਲਫ਼ਜ਼ ਪੜ੍ਹਦੇ ਹਾਂ, ਅਰਦਾਸ ਹੀ ਕਰਦੇ ਹਾਂ ਕਿ ਸਤਿਗੁਰੂ ਮਹਾਰਾਜ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਤੇ ਜਦੋਂ ਸਵੇਰ ਹੋ ਜਾਂਦੀ ਆ ਫਿਰ ਆਪਾਂ ਕਹਿੰਦੇ ਆਪ ਜੀ ਦੇ ਭਾਣੇ ਵਿੱਚ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਪਰ ਕਈ ਵੇਲੇ ਤੁਸੀਂ ਸੋਚਦੇ ਹੋਵੋਗੇ ਕਿ ਜਿਹੜੀ ਆਪਾਂ ਅਰਦਾਸ ਕਰਦੇ ਹਾਂ, ਜੋ ਭਾਈ ਸਾਹਿਬ ਅਰਦਾਸ ਕਰ ਰਹੇ ਆ ਕਿ ਸ਼ਾਇਦ ਉਹ ਉਹਦੀ ਗੱਲ ਕਰ ਰਹੇ ਜਿਹੜੇ ਅਸੀਂ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਆਰਾਮ ਕਰਕੇ ਆਏ। ਪਰ ਇਸ ਅਰਦਾਸ ਦੇ ਵਿੱਚ ਬੜਾ ਗੂੰਝਾ ਛੁਪਿਆ ਹੋਇਆ। ਸਮਾਂ ਸੀ ਜਿਸ ਵੇਲੇ ਜ਼ਾਲਮਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਸਿੱਖ ਖਤਮ ਨਹੀਂ ਹੋਏ, ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹਿਆ। Meer Mannu ਦਾ ਸਮਾਂ ਸੀ ਤੇ ਉਹਨੇ ਆਖਿਆ ਵੀ ਇੱਦਾਂ ਕਰੋ, ਸਿੱਖ ਤਾਂ ਖਤਮ ਨਹੀਂ ਹੁੰਦੇ, ਇਹਨਾਂ ਨੂੰ ਜੰਮਣ ਵਾਲੀਆਂ ਖਤਮ ਕਰ ਦਿਓ, ਇਹਨਾਂ ਦੀਆਂ ਮਾਵਾਂ ਇਕੱਠੀਆਂ ਕਰਕੇ ਇਹਨਾਂ ਨੂੰ ਖਤਮ ਕਰ ਦਿਓ, ਵੀ ਨਾ ਜੰਮਣਗੇ ਤੇ ਨਾ ਸਿੱਖ ਹੋਣਗੇ। ਬਹੁਤਾਤ ਦੇ ਵਿੱਚ ਬੀਬੀਆਂ ਨੂੰ Meer Mannu ਦੀ Jail ਵਿੱਚ ਕੈਦ ਕਰ ਦਿੱਤਾ ਤੇ ਉਹਨਾਂ ਨੂੰ ਫਿਰ ਹੁਕਮ ਕਰ ਦਿੱਤਾ ਵੀ ਆਹ ਚੱਕੀਆਂ ਦੇਤੀਆਂ। ਪੁਰਾਣੇ ਸਮਿਆਂ ਵਿੱਚ ਬੜੀ ਮਿਹਨਤ ਲੱਗਦੀ ਸੀ ਚੱਕੀ ਚਲਾਉਣ ਨੂੰ, ਚੱਕੀਆਂ ਰੱਖ ਦਿੱਤੀਆਂ, ਦਾਣੇ ਰੱਖ ਦਿੱਤੇ ਵੀ ਆਟਾ ਬਣਾਓ, ਦਾਣੇ ਪੀਸੋ। ਉਹ ਸਾਰਾ ਦਿਨ ਚੱਕੀਆਂ ਚਲਾਉਂਦੀਆਂ, ਸਾਰਾ ਦਿਨ, ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ। ਪਰ ਸ਼ਾਮ ਨੂੰ ਸਾਰੀਆਂ ਇਕੱਠੀਆਂ ਪਾਠ ਕਰਦੀਆਂ, ਸੋਦਰ ਦਾ ਪਾਠ ਕਰਕੇ ਅਰਦਾਸ ਕਰਦੇ ਆ ਕਿ ਸਤਿਗੁਰੂ ਜੀ ਆਪ ਜੀ ਦੇ ਭਾਣੇ ਅੰਦਰ ਦਿਨ ਸੁੱਖ ਦਾ ਬਤੀਤ ਹੋਇਆ। ਤੇ ਜਦੋਂ ਉਹਦੇ ਸਿਪਾਹੀਆਂ ਨੇ ਸੁਣਿਆ ਤੇ ਉਹਨਾਂ ਨੇ Meer Mannu ਨੂੰ ਦੱਸਿਆ। Meer Mannu ਨੇ ਆਖਿਆ ਵੀ ਦਾਣੇ ਵਧਾ ਦਿਓ। ਦਾਣੇ ਵਧਾ ਦਿੱਤੇ, ਸਾਰੀ ਸਾਰੀ ਰਾਤ ਸੌਣ ਨਹੀਂ ਦਿੱਤਾ। ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਕੀਤਾ, ਫਿਰ ਬੀਬੀਆਂ ਨੇ ਅਰਦਾਸ ਕੀਤੀ, ਮਹਾਰਾਜ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਤੇ ਉਹ ਸੁਣਨਾ ਚਾਹੁੰਦਾ ਸੀ ਵੀ ਅਸੀਂ ਦੁਖੀ ਹਾਂ, ਪਰ ਉਹ ਤਾਂ ਗੁਰੂ ਦੀ ਰਜ਼ਾ ਵਿੱਚ ਰਹਿੰਦੀ ਆ। ਇੱਥੋਂ ਤੱਕ ਜ਼ੁਲਮ ਹੋਇਆ ਸਾਧ ਸੰਗਤ ਜੀ, ਜਿਹੜੀਆਂ ਬੀਬੀਆਂ ਭੈਣਾਂ ਗਰਭਵਤੀ ਸਨ ਉਹਨਾਂ ਦੇ ਪੇਟ ਦੇ ਉੱਪਰ ਵੱਡੇ ਵੱਡੇ ਪੱਥਰ ਰੱਖ ਦਿੱਤੇ ਵੀ ਆਉਣ ਵਾਲੀ ਔਲਾਦ ਜਿਹੜੀ ਆ ਲੂਲੀ ਲੰਗੜਾ ਲੰਗੜੀ ਪੈਦਾ ਹੋਵੇ ਜਾਂ ਮਰੀ ਹੋਈ ਪੈਦਾ ਹੋਵੇ। ਤੇ ਉਹ ਫਿਰ ਵੀ ਸਾਰਾ ਸਾਰਾ ਦਿਨ ਉਹ ਵਜਨ ਰੱਖਣਾ, ਫਿਰ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਨੀ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਪਰ ਉਹਨਾਂ ਨੇ ਜ਼ਾਲਮਾਂ ਨੇ ਜ਼ੋਰ ਲਾ ਲਿਆ ਵੀ ਇਹਨਾਂ ਨੂੰ ਇੱਕ ਦਿਨ ਕਹਿ ਦੇਣ ਵੀ ਅਸੀਂ ਦੁਖੀ ਹਾਂ, ਨਹੀਂ ਹੋਇਆ। ਫਿਰ ਉਹਨਾਂ ਨੇ ਉਹਨਾਂ ਦੀਆਂ ਬੱਚਿਆਂ ਨੂੰ ਉਹਨਾਂ ਦੀਆਂ ਗੋਦੀਆਂ ਦੇ ਵਿੱਚੋਂ ਖੋਹ ਲਿਆ।
ਬੱਚਿਆਂ ਦੇ ਟੁਕੜੇ ਟੁਕੜੇ ਕਰ ਦਿੱਤੇ, ਬੱਚਿਆਂ ਦੇ ਟੁਕੜੇ ਕਰਕੇ ਉਹਨਾਂ ਦੇ ਹਾਰ ਬਣਾ ਕੇ ਮਾਵਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ। ਇੱਕ ਬੱਚੇ ਨੂੰ ਉੱਪਰ ਸਿੱਟਦਾ, ਦੂਸਰਾ ਨੇਜੇ ਵਿੱਚ ਟੰਗ ਲੈਂਦਾ। ਇੰਨਾ ਜ਼ੁਲਮ ਹੋਇਆ ਸਾਧ ਸੰਗਤ। ਪਰ ਸ਼ਾਮ ਨੂੰ ਫੇਰ ਉਹਨਾਂ ਨੇ ਬਾਣੀ ਪੜ੍ਹੀ ਆ, ਬੱਚਿਆਂ ਦੇ ਟੁਕੜੇ ਗਲਾਂ ਦੇ ਵਿੱਚ ਪਾਏ ਆ। ਸ਼ਾਮ ਨੂੰ ਅਰਦਾਸ ਕੀਤੀ, ਸਤਿਗੁਰੂ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੈ। ਅੱਜ ਅਸੀਂ ਕਿੱਥੇ ਖੜੇ ਹਾਂ? ਬਾਣੀ ਤਾਂ ਉਹੀ ਹੈ ਨਾ। ਅੱਜ ਸਿਰ ਵੀ ਦੁਖਦਾ ਹੋਵੇ, ਭਾਈ ਸਾਹਿਬ ਜੀ ਅਰਦਾਸ ਕਰੋ, ਬੜੇ ਦੁਖੀ ਹਾਂ ਅਸੀਂ, ਤੇ ਪੜ੍ਹੋ ਤਾਂ ਸਹੀ ਇਤਿਹਾਸ। ਲੋ ਜੀ ਉਹ ਤਾਂ ਗੁਰੂ ਸਾਹਿਬ ਸਨ ਤੇ ਬਾਣੀ ਤਾਂ ਉਹੀ ਆ, ਸਿੱਖ ਵੀ ਉਹੀ ਆ, ਪਰ ਸਾਨੂੰ ਅੱਜ ਫਰਕ ਪੈ ਗਿਆ, ਸਾਨੂੰ ਵਿਸ਼ਵਾਸ ਨਹੀਂ ਰਿਹਾ। ਬਾਣੀ ਤਾਂ ਉਹੀ ਹੈ, ਉਹੀ ਬਾਣੀ ਪੜ੍ਹ ਕੇ ਬੰਦ ਬੰਦ ਕਟਾਏ ਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ। ਬਾਣੀ ਤਾਂ ਉਹੀ ਆ, ਉਹਨਾਂ ਨੇ ਸੀ ਨਹੀਂ ਕੀਤੀ। ਆਖਿਆ ਕਿ ਸਤਿਗੁਰੂ ਮਹਾਰਾਜ ਜੋ ਤੂੰ ਕਰ ਰਿਹਾ ਉਹ ਸਾਨੂੰ ਪ੍ਰਵਾਨ ਹੈ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ।
ਸਤਨਾਮ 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 ਜੀ, ਵਾਹਿਗੁਰੂ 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 ਜੀ।